Valentine Day ਦਾ ਉਹ ਸੱਚ ਜਿਸ ਨੂੰ ਅੱਜ ਦੀ ਚਮਕ-ਧਮਕ ਨੇ ਪਿੱਛੇ ਛੱਡ ਦਿੱਤਾ ਹੈ, ਅਸਲ ਵਿੱਚ ਬਹੁਤ ਹੀ ਖੌਫਨਾਕ ਅਤੇ ਖੂਨੀ ਹੈ। ਜਿਸ ਦਿਨ ਨੂੰ ਅਸੀਂ ਅੱਜ ਪਿਆਰ ਅਤੇ ਤੋਹਫ਼ਿਆਂ ਦਾ ਤਿਉਹਾਰ ਮੰਨਦੇ ਹਾਂ, ਉਸ ਦੀ ਨੀਂਹ ਤੀਜੀ ਸਦੀ ਦੇ ਰੋਮਨ ਸਾਮਰਾਜ ਵਿੱਚ ਇੱਕ ਦਰਦਨਾਕ ਕਤਲ 'ਤੇ ਰੱਖੀ ਗਈ ਸੀ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਰੋਮ ਉੱਤੇ ਸਮਰਾਟ ਕਲੌਡੀਅਸ II ਦਾ ਰਾਜ ਸੀ, ਜਿਸ ਨੂੰ ਕਲੌਡੀਅਸ ਦਾ ਕਰੂਅਲ ਵੀ ਕਿਹਾ ਜਾਂਦਾ ਸੀ। ਕਲੌਡੀਅਸ ਇੱਕ ਬੇਰਹਿਮ ਸ਼ਾਸਕ ਸੀ ਜੋ ਆਪਣੀ ਫੌਜ ਨੂੰ ਦੁਨੀਆ ਵਿੱਚ ਸਭ ਤੋਂ ਤਾਕਤਵਰ ਬਣਾਉਣਾ ਚਾਹੁੰਦਾ ਸੀ। ਉਸ ਦਾ ਮੰਨਣਾ ਸੀ ਕਿ ਵਿਆਹੇ ਹੋਏ ਮਰਦ ਚੰਗੇ ਸਿਪਾਹੀ ਨਹੀਂ ਬਣ ਸਕਦੇ, ਕਿਉਂਕਿ ਉਹਨਾਂ ਦਾ ਮਨ ਆਪਣੇ ਪਰਿਵਾਰ ਅਤੇ ਪਤਨੀਆਂ ਵਿੱਚ ਅਟਕਿਆ ਰਹਿੰਦਾ ਹੈ। ਇਸੇ ਪਾਗਲਪਨ ਵਿੱਚ ਉਸਨੇ ਪੂਰੇ ਰੋਮ ਵਿੱਚ ਨੌਜਵਾਨਾਂ ਦੇ ਵਿਆਹ ਕਰਵਾਉਣ 'ਤੇ ਪਾਬੰਦੀ ਲਗਾ ਦਿੱਤੀ। ਇਸ ਕਾਲੇ ਕਾਨੂੰਨ ਦੇ ਖਿਲਾਫ ਇੱਕ ਪਾਦਰੀ ਖੜ੍ਹਾ ਹੋਇਆ, ਜਿਸ ਦਾ ਨਾਮ ਸੀ saint valentine. Valentine ਨੂੰ ਇਹ ਮਹਿਸੂਸ ਹੋਇਆ ਕਿ ਇਹ ਕਾਨੂੰਨ ਕੁਦਰਤ ਅਤੇ ਮੁਹੱਬਤ ਦੇ ਖਿਲਾਫ ਹੈ। ਉਸਨੇ ਗੁਪਤ ਤਰੀਕੇ ਨਾਲ ਨੌਜਵਾਨ ਜੋੜਿਆਂ ਦੇ ਵਿਆਹ ਕਰਵਾਉਣੇ ਸ਼ੁਰੂ ਕਰ ਦਿੱਤੇ। ਜਦੋਂ ਸਾਰਾ ਰੋਮ ਜੰਗ ਦੀ ਤਿਆਰੀ ਕਰ ਰਿਹਾ ਹੁੰਦਾ, ਉਦੋਂ ਵੈਲੈਂਟਾਈਨ ਹਨੇਰੀਆਂ ਰਾਤਾਂ ਵਿੱਚ ਮੋਮਬੱਤੀਆਂ ਦੀ ਰੌਸ਼ਨੀ ਵਿੱਚ ਲੁਕ ਛਿਪ ਕੇ ਪਿਆਰ ਕਰਨ ਵਾਲਿਆਂ ਨੂੰ ਇੱਕ ਕਰ ਰਿਹਾ ਹੁੰਦਾ ਸੀ। ਪਰ ਇਹ ਬਗਾਵਤ ਜ਼ਿਆਦਾ ਦੇਰ ਨਹੀਂ ਚੱਲੀ। ਜਦੋਂ ਕਲੌਡੀਅਸ ਨੂੰ ਇਸ ਦਾ ਪਤਾ ਲੱਗਿਆ ਤਾਂ ਉਸਨੇ ਵੈਲੈਂਟਾਈਨ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੱਤਾ। ਜੇਲ੍ਹ ਦੀਆਂ ਕਾਲੀਆਂ ਕੰਧਾਂ ਪਿੱਛੇ ਵੈਲੈਂਟਾਈਨ ਨੂੰ ਅਸਹਿ ਟਾਰਚਰ ਕੀਤਾ ਗਿਆ। ਕਿਹਾ ਜਾਂਦਾ ਹੈ ਕਿ ਆਪਣੀ ਮੌਤ ਤੋਂ ਪਹਿਲਾਂ ਉਸਨੇ ਜੇਲਰ ਦੀ ਅੰਨ੍ਹੀ ਧੀ ਨੂੰ ਇੱਕ ਖੱਤ ਲਿਖਿਆ ਸੀ, ਜਿਸ ਦੇ ਅਖੀਰ ਵਿੱਚ ਲਿਖਿਆ ਸੀ, "ਫਰੋਮ your Valentine." ਇਹ ਉਹ ਸ਼ਬਦ ਹਨ ਜੋ ਅੱਜ ਅਸੀਂ ਕਾਰਡਾਂ 'ਤੇ ਲਿਖਦੇ ਹਾਂ, ਪਰ ਇਹ ਇੱਕ ਅਜਿਹੇ ਇਨਸਾਨ ਦੇ ਆਖਰੀ ਸ਼ਬਦ ਸਨ ਜੋ ਮੌਤ ਦੇ ਬਹੁਤ ਨੇੜੇ ਸੀ। 14 ਫਰਵਰੀ 269 ਈਸਵੀ ਦਾ ਉਹ ਦਿਨ ਬਹੁਤ ਭਿਆਨਕ ਸੀ। ਵੈਲੈਂਟਾਈਨ ਨੂੰ ਸਜ਼ਾ-ਏ-ਮੌਤ ਦੇਣ ਲਈ ਚੁਣਿਆ ਗਿਆ। ਰੋਮਨ ਕਾਨੂੰਨ ਦੇ ਮੁਤਾਬਕ ਪਹਿਲਾਂ ਉਸ ਨੂੰ ਡੰਡਿਆਂ ਨਾਲ ਬੁਰੀ ਤਰ੍ਹਾਂ ਕੁੱਟਿਆ ਗਿਆ ਤਾਂ ਜੋ ਉਸ ਦੀਆਂ ਹੱਡੀਆਂ ਟੁੱਟ ਜਾਣ। ਉਸ ਤੋਂ ਬਾਅਦ ਉਸ 'ਤੇ ਪੱਥਰਬਾਜ਼ੀ ਕੀਤੀ ਗਈ ਅਤੇ ਅਖੀਰ ਵਿੱਚ ਰੋਮ ਦੀਆਂ ਸੜਕਾਂ 'ਤੇ ਸਭ ਦੇ ਸਾਹਮਣੇ ਉਸ ਦਾ ਸਿਰ ਕਲਮ ਕਰ ਦਿੱਤਾ ਗਿਆ। ਇਸ ਤਰ੍ਹਾਂ ਜਿਸ ਦਿਨ ਨੂੰ ਅੱਜ ਅਸੀਂ ਲਾਲ ਰੰਗ ਦੇ ਗੁਲਾਬਾਂ ਨਾਲ ਮਨਾਉਂਦੇ ਹਾਂ, ਉਹ ਲਾਲ ਰੰਗ ਅਸਲ ਵਿੱਚ ਉਸ ਸ਼ਹੀਦ ਦੇ ਖੂਨ ਦਾ ਸੀ ਜਿਸ ਨੇ ਮੁਹੱਬਤ ਦੀ ਖਾਤਰ ਆਪਣੀ ਜਾਨ ਦੇ ਦਿੱਤੀ। ਸਦੀਆਂ ਬਾਅਦ ਚਰਚ ਨੇ ਇਸ ਖੂਨੀ ਇਤਿਹਾਸ ਨੂੰ ਇੱਕ ਰੋਮਾਂਟਿਕ ਰੂਪ ਦੇ ਦਿੱਤਾ ਤਾਂ ਜੋ ਰੋਮ ਦੇ ਪੁਰਾਣੇ ਜੰਗਲੀ ਤਿਉਹਾਰਾਂ ਲੂਪਰਕਾਲੀਆ ਨੂੰ ਖਤਮ ਕੀਤਾ ਜਾ ਸਕੇ। ਅੱਜ ਦਾ Valentine Day ਬਾਜ਼ਾਰੀ ਚਮਕ ਵਿੱਚ ਡੁੱਬਿਆ ਹੋਇਆ ਹੈ, ਪਰ ਇਸ ਦੀ ਅਸਲੀਅਤ ਰੋਮ ਦੇ ਉਸ ਤੰਗ ਬਾਜ਼ਾਰ ਵਿੱਚ ਦਫਨ ਹੈ ਜਿੱਥੇ ਇੱਕ ਇਨਸਾਨ ਦਾ ਖੂਨ ਸਿਰਫ ਇਸ ਲਈ ਵਹਾਇਆ ਗਿਆ ਸੀ ਕਿਉਂਕਿ ਉਹ ਲੋਕਾਂ ਦੇ ਘਰ ਵਸਾ ਰਿਹਾ ਸੀ।
ਜੇ ਅਸੀਂ Valentine Day ਦੀਆਂ ਜੜ੍ਹਾਂ ਨੂੰ ਹੋਰ ਡੂੰਘਾਈ ਨਾਲ ਫਰੋਲੀਏ ਤਾਂ ਸਾਨੂੰ ਪਤਾ ਲੱਗਦਾ ਹੈ ਕਿ saint valentine ਦੀ ਮੌਤ ਤੋਂ ਵੀ ਪਹਿਲਾਂ ਰੋਮ ਵਿੱਚ ਇੱਕ ਬਹੁਤ ਹੀ ਅਜੀਬ ਅਤੇ ਖੌਫਨਾਕ ਤਿਉਹਾਰ ਮਨਾਇਆ ਜਾਂਦਾ ਸੀ, ਜਿਸ ਦਾ ਨਾਮ ਸੀ ਲੂਪਰਕਾਲੀਆ। ਇਹ ਤਿਉਹਾਰ 13 ਤੋਂ 15 ਫਰਵਰੀ ਤੱਕ ਚੱਲਦਾ ਸੀ ਅਤੇ ਇਸ ਦਾ ਰੋਮਾਂਸ ਨਾਲ ਦੂਰ-ਦੂਰ ਤੱਕ ਕੋਈ ਵਾਸਤਾ ਨਹੀਂ ਸੀ। ਲੂਪਰਕਾਲੀਆ ਦੇ ਕੁਝ ਅਜਿਹੇ ਤੱਥ ਜੋ ਤੁਹਾਨੂੰ ਹੈਰਾਨ ਕਰ ਦੇਣਗੇ। ਨੰਬਰ 1, ਖੂਨੀ ਰਸਮਾਂ। ਇਹ ਤਿਉਹਾਰ ਰੋਮ ਦੇ ਸੰਸਥਾਪਕਾਂ ਰੋਮੂਲਸ ਐਂਡ ਰੇਮੁਸ, ਉਹਨਾਂ ਦੇ ਦੇਵਤੇ ਲੂਪਰਕਸ ਨੂੰ ਖੁਸ਼ ਕਰਨ ਲਈ ਮਨਾਇਆ ਜਾਂਦਾ ਸੀ। ਇਸ ਦਿਨ ਰੋਮਨ ਪੁਜਾਰੀ, ਜਿਨ੍ਹਾਂ ਨੂੰ ਲੂਪਰਸੀ ਕਿਹਾ ਜਾਂਦਾ ਸੀ, ਕੁੱਤਿਆਂ ਅਤੇ ਬੱਕਰੀਆਂ ਦੀ ਬਲੀ ਦਿੰਦੇ ਸਨ। ਫਿਰ ਉਹ ਇਹਨਾਂ ਜਾਨਵਰਾਂ ਦੀ ਖੱਲ ਨੂੰ ਪੱਟੀਆਂ ਵਾਂਗ ਕੱਟ ਲੈਂਦੇ ਸਨ ਅਤੇ ਉਹਨਾਂ ਨੂੰ ਖੂਨ ਵਿੱਚ ਡੁਬੋ ਕੇ ਸ਼ਹਿਰ ਦੀਆਂ ਸੜਕਾਂ 'ਤੇ ਨਿਕਲ ਪੈਂਦੇ ਸਨ। ਨੰਬਰ 2, ਔਰਤਾਂ 'ਤੇ ਤਸ਼ੱਦਦ। ਉਸ ਸਮੇਂ ਦੀ ਸਭ ਤੋਂ ਅਜੀਬ ਰਸਮ ਇਹ ਸੀ ਕਿ ਇਹ ਪੁਜਾਰੀ ਰੋਮ ਦੀਆਂ ਗਲੀਆਂ ਵਿੱਚ ਦੌੜਦੇ ਹੋਏ ਰਸਤੇ ਵਿੱਚ ਆਉਣ ਵਾਲੀਆਂ ਔਰਤਾਂ ਨੂੰ ਉਹਨਾਂ ਖੂਨ ਨਾਲ ਲਿਬੜੀਆਂ ਪੱਟੀਆਂ ਨਾਲ ਮਾਰਦੇ ਸਨ। ਮੰਨਿਆ ਜਾਂਦਾ ਸੀ ਕਿ ਇਸ ਨਾਲ ਔਰਤਾਂ ਦੀ ਫਰਟੀਲਿਟੀ ਵੱਧਦੀ ਹੈ ਤੇ ਬੱਚਾ ਪੈਦਾ ਕਰਨ ਵੇਲੇ ਦਰਦ ਘੱਟ ਹੁੰਦਾ ਹੈ। ਔਰਤਾਂ ਖੁਦ ਇਸ ਮਾਰ ਨੂੰ ਖਾਣ ਲਈ ਲਾਈਨਾਂ ਵਿੱਚ ਖੜ੍ਹੀਆਂ ਹੁੰਦੀਆਂ ਸਨ। Number 3, match making lottery. ਇਸ ਤਿਉਹਾਰ ਦੇ ਅਖੀਰ ਵਿੱਚ ਇੱਕ ਲਵ ਲਾਟਰੀ ਨਿਕਲਦੀ ਸੀ। ਸ਼ਹਿਰ ਦੀਆਂ ਜਵਾਨ ਕੁੜੀਆਂ ਆਪਣੇ ਨਾਮ ਇੱਕ ਮਿੱਟੀ ਦੇ ਮਟਕੇ ਵਿੱਚ ਪਾਉਂਦੀਆਂ ਸਨ। ਮਰਦ ਉਸ ਮਟਕੇ ਵਿੱਚੋਂ ਇੱਕ ਚਿੱਟ ਕੱਢਦੇ ਸਨ ਅਤੇ ਜਿਸ ਕੁੜੀ ਦਾ ਨਾਮ ਨਿਕਲਦਾ ਸੀ, ਉਹ ਅਗਲੇ ਇੱਕ ਸਾਲ ਲਈ ਉਸ ਮਰਦ ਦੀ ਸਾਥੀ ਬਣ ਜਾਂਦੀ ਸੀ। ਕਈ ਵਾਰ ਇਹ ਰਿਸ਼ਤੇ ਵਿਆਹ ਤੱਕ ਪਹੁੰਚ ਜਾਂਦੇ ਸਨ, ਪਰ ਜ਼ਿਆਦਾਤਰ ਇਹ ਸਿਰਫ ਸਰੀਰਕ ਸ਼ੋਸ਼ਣ ਦਾ ਇੱਕ ਤਰੀਕਾ ਸੀ। ਨੰਬਰ 4, ਚਰਚ ਦੀ ਦਖਲਅੰਦਾਜ਼ੀ। ਜਦੋਂ 5ਵੀਂ ਸਦੀ ਵਿੱਚ ਈਸਾਈ ਧਰਮ ਰੋਮ ਵਿੱਚ ਮਜ਼ਬੂਤ ਹੋਇਆ ਤਾਂ ਪੋਪ ਗਲੇਸੀਅਸ ਨੇ ਇਸ ਹਿੰਸਕ ਅਤੇ ਗੈਰ ਇਖਲਾਕੀ ਤਿਉਹਾਰ ਨੂੰ ਬੰਦ ਕਰਨ ਦਾ ਫੈਸਲਾ ਕੀਤਾ। ਪਰ ਲੋਕ ਇਸ ਤਿਉਹਾਰ ਦੇ ਇੰਨੇ ਆਦੀ ਸਨ ਕਿ ਇਸ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਮੁਸ਼ਕਿਲ ਸੀ। ਇਸ ਲਈ ਚਰਚ ਨੇ ਇੱਕ ਚਾਲ ਚੱਲੀ। ਉਹਨਾਂ ਨੇ ਲੂਪਰਕਾਲੀਆ ਨੂੰ saint valentine day ਵਿੱਚ ਬਦਲ ਦਿੱਤਾ। ਉਹਨਾਂ ਨੇ ਖੂਨੀ ਰਸਮਾਂ ਨੂੰ ਪਿਆਰ ਅਤੇ ਸ਼ਹੀਦੀ ਦੀ ਕਹਾਣੀ ਨਾਲ ਢੱਕ ਦਿੱਤਾ। ਜਿੱਥੇ ਪਹਿਲਾਂ ਜਾਨਵਰਾਂ ਦਾ ਖੂਨ ਵਗਦਾ ਸੀ, ਉੱਥੇ saint valentine ਦੀ ਕੁਰਬਾਨੀ ਦੇ ਕਿੱਸੇ ਸੁਣਾਏ ਜਾਣ ਲੱਗੇ। ਇਸ ਤਰ੍ਹਾਂ ਇੱਕ ਬਹੁਤ ਹੀ ਹਿੰਸਕ ਅਤੇ ਹਨੇਰੇ ਵਾਲਾ ਦਿਨ ਹੌਲੀ-ਹੌਲੀ ਗੁਲਾਬੀ ਰੰਗ ਦੇ ਰੋਮਾਂਟਿਕ ਡੇ ਵਿੱਚ ਤਬਦੀਲ ਹੋ ਗਿਆ। ਅੱਜ ਅਸੀਂ ਜਿਸ Valentine Day ਨੂੰ ਮਨਾਉਂਦੇ ਹਾਂ, ਉਹ ਅਸਲ ਵਿੱਚ ਦੋ ਚੀਜ਼ਾਂ ਦਾ ਮਿਸ਼ਰਣ ਹੈ। ਇੱਕ ਪਾਸੇ saint valentine ਦੀ ਕੁਰਬਾਨੀ ਅਤੇ ਦੂਜੇ ਪਾਸੇ ਰੋਮਨ ਇਤਿਹਾਸ ਦੀ ਉਹ ਕਾਲੀ ਸੱਚਾਈ ਜਿਸ ਨੂੰ ਦੁਨੀਆ ਭੁੱਲ ਚੁੱਕੀ ਹੈ। ਕੀ ਤੁਹਾਨੂੰ ਇਹ ਸੱਚਾਈ ਪਤਾ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਬਸਕ੍ਰਾਈਬ ਕਰੋ khoj TV ਨੂੰ।